RSS ਸਿੱਖਾਂ ਦੇ ਵਿਰੁੱਧ ਚੱਲਦੀ ਆ?
ਬਿਲਕੁਲ ਵਿਰੁੱਧ ਚੱਲਦੀ ਹੈ।
ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੀ ਹੋਇਆ ਸੀ ਥੋੜਾ ਸਮਾਂ ਪਹਿਲਾਂ, ਪਰ ਅਜੇ ਵੀ
ਅਕਾਲ ਤਖਤ ਸਾਹਿਬ ਤੋਂ ਤਿੰਨ ਵਾਰ ਹੁਕਮਨਾਮਾ ਹੋ ਗਿਆ। RSS ਸਿੱਖਾਂ ਦੇ ਵਿਰੋਧ ਦੇ ਵਿੱਚ ਇੰਨਾ ਚੱਲਦੀ ਕਿ ਇੱਕ RSS ਦੇ ਲੇਖਕ ਨੇ, ਸਿੱਖ ਲੇਖਕ ਨੇ, RSS ਦਾ ਬੰਦਾ, ਉਹਨੇ ਇੱਕ ਗੱਲ ਲਿਖੀ ਹੈ ਜਿਹੜੀ ਬੜੀ ਹੈਰਾਨੀ ਵਾਲੀ ਤੇ ਬੜਾ ਪਰੇਸ਼ਾਨ ਕਰਨ ਵਾਲੀ ਗੱਲ ਹੈ। ਉਹਨੇ ਸ਼ਬਦ ਕੀ ਲਿਖਿਆ? ਉਹ ਲਿਖਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਮੌਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਗੁੱਸੇ ਦੇ ਵਿੱਚ ਸੀ। ਹੁਣ ਇਸ ਗੱਲ ਦੀ ਵਿਆਖਿਆ ਕੀ ਕਰੋਗੇ? ਆਮ ਬੰਦੇ ਨੇ ਤਾਂ ਕਹਿਣਾ ਹਾਂ, ਪਿਤਾ ਦੀ ਮੌਤ ਹੋਈ, ਪੁੱਤਰ ਤਾਂ ਗੁੱਸੇ ਚ ਆਊਗਾ।
ਕ੍ਰੋਧ ਆ ਗਿਆ।
ਪਰ ਗੁਰੂ ਗੁੱਸੇ 'ਚ ਨਹੀਂ ਆ ਸਕਦਾ, ਕਿਉਂਕਿ ਗੁੱਸਾ ਵਿਕਾਰ ਆ। ਜਦੋਂ ਤੁਸੀਂ ਕਹਿ ਦਿੰਦੇ ਹੋ ਗੁਰੂ ਗੁੱਸੇ 'ਚ ਹੈ, ਇਹਦਾ ਮਤਲਬ ਕਿ ਗੁਰੂ ਵਿਅਕਤੀ, ਸਾਡਾ ਗੁਰੂ ਵਿਅਕਤੀ, ਸਾਡਾ ਗੁਰੂ ਤੇ ਰੱਬ ਆ, ਸਾਡਾ ਗੁਰੂ ਤੇ ਅਕਾਲ ਪੁਰਖ ਦੀ ਜੋਤ ਆ। ਤੇ ਜੇ ਗੁਰੂ ਨਹੀਂ ਵਿਕਾਰ ਆ ਤੇ ਫਿਰ ਸਿੱਖ ਕੀ ਜਾਊਗਾ? ਸਿੱਖ ਨੇ ਕਿੱਥੋਂ ਬਖਸ਼ੇ ਜਾਣਾ? ਜੇ ਗੁਰੂ ਨੂੰ ਗੁੱਸਾ ਆਉਂਦਾ ਫਿਰ ਤਾਂ ਸਿੱਖ ਨੂੰ ਵੀ ਆਉਂਦਾ ਹੋਊਗਾ, ਫਿਰ ਗੁਰੂ ਨੂੰ ਕਾਮ ਵੀ ਆਉਂਦਾ ਹੋਊਗਾ, ਗੁਰੂ ਨੂੰ ਲੋਭ ਵੀ ਆਉਂਦਾ ਹੋਊਗਾ, ਮੋਹ ਵੀ ਆਉਂਦਾ ਹੋਊਗਾ, ਜੇ ਗੁਰੂ ਕ੍ਰੋਧੀ ਆ। ਤੇ ਮਹਾਰਾਜ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ ਜਿਉ ਕੰਚਨ ਸੁਹਾਗਾ ਢਾਲੈ। ਕ੍ਰੋਧ ਇੰਨਾ ਮਾੜਾ। ਪਰ ਉਹ ਲਿਖ ਰਿਹਾ ਕਿ ਗੁਰੂ ਗੋਬਿੰਦ ਸਿੰਘ ਗੁੱਸੇ ਸੀ। ਆਮ ਬੰਦੇ ਨੂੰ ਨਹੀਂ ਸਮਝ ਆਉਣੀ, ਇਹ ਪੰਥਕ ਐਨਕ ਲਾ ਕੇ ਵੇਖਣਾ ਪੈਣਾ ਕਿ ਇਹ ਲਾਈਨ ਜਿਹੜੀ ਆ ਕੀ ਇੰਟਰਪ੍ਰੀਟ ਕਰ ਰਹੀ ਆ, ਭਵਿੱਖ ਦੇ ਵਿੱਚ ਇਹਦੀ ਵਿਆਖਿਆ ਕੀ ਹੋਊਗੀ।